ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਾਂਗੇ ਜੀ ਤਰਨ ਤਾਰਨ ਜਿਮਨੀ ਚੋਣ ਦੀ ਕਿ ਕੌਣ ਜਿੱਤ ਸਕਦਾ। ਸੋ ਹੁਣ ਤੇ ਪੰਦਰਾਂ ਕੁ ਘੰਟੇ ਰਹਿ ਗਏ ਆ ਰਿਜ਼ਲਟ ਆਉਣ 'ਚ। ਸੋ ਜੋ ਹੁਣ ਦੀ ਸਥਿਤੀ ਲੱਗਦੀ ਆ ਕਿ ਛੇ ਤੋਂ ਲੈ ਕੇ ਨੌ ਹਜ਼ਾਰ ਵੋਟ ਲੈ ਕੇ ਨਾ, ਛੇ ਤੋਂ ਨੌ ਦੇ ਵਿੱਚ ਵਿੱਚ ਰਹਿ ਕੇ ਜਿਹੜੀ ਬੀਜੇਪੀ ਆ ਉਹ ਪੰਜਵੇਂ ਨੰਬਰ 'ਤੇ ਰਹੂਗੀ, ਛੇ ਤੋਂ ਨੌ ਹਜ਼ਾਰ ਲੈ ਕੇ। ਬਾਰਾਂ ਹਜ਼ਾਰ ਤੋਂ ਸਤਾਰਾਂ ਹਜ਼ਾਰ ਵੋਟ ਲੈ ਕੇ ਮਨਦੀਪ ਸਿੰਘ ਰਹੇਗਾ ਜੀ ਚੌਥੇ ਨੰਬਰ 'ਤੇ, ਬਾਰਾਂ ਤੋਂ ਸਤਾਰਾਂ। ਅਠਾਰਾਂ ਹਜ਼ਾਰ ਤੋਂ ਲੈ ਕੇ ਬਾਈ ਤੇਈ ਹਜ਼ਾਰ ਵੋਟ ਲੈ ਕੇ ਕਾਂਗਰਸ ਰਹੇਗੀ ਜੀ ਤੀਜੇ ਨੰਬਰ 'ਤੇ। ਅਤੇ ਅੱਗੇ ਆ ਗਈ ਪਹਿਲੇ ਦੂਜੇ ਨੰਬਰ ਦੀ ਲੜਾਈ। ਪਹਿਲੇ ਦੂਜੇ ਨੰਬਰ ਦੀ ਲੜਾਈ ਜਿਹੜੀ ਉਹ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਹੋਊਗੀ। ਸੋ ਜਿਹੜਾ ਇਹਦੇ ਵਿੱਚ ਫਸਵੀਂ ਟੱਕਰ ਹੈ, ਅੰਤਰ ਹੈ ਜਿਹੜਾ ਉਹ ਤਿੰਨ ਤੋਂ ਸੱਤ ਹਜ਼ਾਰ ਵੋਟ ਦਾ ਰਹੂਗਾ, ਇਹ ਤੋਂ ਜ਼ਿਆਦਾ ਨਹੀਂ ਰਹੂਗਾ ਜਿੱਤ ਦਾ ਮਾਰਜਨ। ਪਰ ਇਹਦੇ ਵਿੱਚ ਟਵਿਸਟ ਵੀ ਹੈਗੇ ਆ। ਜੇ ਬੱਤੀ ਤੋਂ ਸੈਂਤੀ ਹਜ਼ਾਰ ਵੋਟ ਜਿਹੜੀ ਉਹ ਖੜ ਸਕਦਾ ਹਰਮੀਤ ਸਿੰਘ ਸੰਧੂ, ਤੀਹ ਤੋਂ ਪੈਂਤੀ ਹਜ਼ਾਰ ਵੋਟ ਖੜ ਸਕਦਾ ਅਕਾਲੀ ਦਲ। ਜੇ ਵੋਟਾਂ ਹਿਸਾਬ ਲਾਈਏ, ਇਸ ਹਿਸਾਬ ਨਾਲ ਵੇਖੀਏ ਤੇ ਹਰਮੀਤ ਸਿੰਘ ਸੰਧੂ ਜਿੱਤਦਾ। ਪਰ ਜੇ ਇਹਦੇ ਵਿੱਚ ਇਹ ਵੇਖੀਏ ਵੀ ਜੇ ਮਨਦੀਪ ਸਿੰਘ ਜਾਂ ਕਾਂਗਰਸ ਜਿੰਨੀਆਂ ਆਪਾਂ ਵੋਟਾਂ ਦੱਸੀਆਂ ਇਸ ਤੋਂ ਵੱਧ ਲੈ ਜਾਂਦੇ ਆ, ਜਾਂ ਬੀਜੇਪੀ ਥੋੜ੍ਹੀਆਂ ਬਹੁਤਾ ਵੱਧ ਵੱਧ ਵੋਟਾਂ ਲੈ ਜਾਂਦੀ ਆ, ਫਿਰ ਅਕਾਲੀ ਦਲ ਜਿੱਤੂਗਾ। ਜੇ ਜਿੰਨੀਆਂ ਆਪਾਂ ਵੋਟਾਂ ਦੱਸੀਆਂ ਇਹ ਤੋਂ ਘੱਟ ਖੜਦੇ ਆ, ਫਿਰ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਜਿੱਤੂਗੀ। ਸੋ ਜਿਹੜਾ ਵਾ ਅੱਜ ਸ਼ਾਮ ਦਾ, ਕੱਲ੍ਹ ਨੂੰ ਚਲੋ ਸਾਰਿਆਂ ਸੁਣ ਲੈਣਾ। ਮੈਂ ਕਿਹਾ ਵੀ ਚਲੋ ਆਪਾਂ ਆਪਣੀ ਪ੍ਰੋਡਕਸ਼ਨ ਦੱਸੀਏ ਵੀ ਜੋ ਆਪਾਂ ਨੂੰ ਕੀ ਲੱਗਦਾ ਵੀ ਕੌਣ ਜਿੱਤ ਸਕਦਾ ਵਾ ਇਹਦੇ ਵਿੱਚ। ਸੋ ਤੁਸੀਂ ਵੀ ਵੇਖਿਓ, ਕਰਿਓ ਕਮੈਂਟ ਕੌਣ ਜਿੱਤ ਸਕਦਾ। ਬਾਕੀ ਆਪਾਂ ਕੱਲ੍ਹ ਨੂੰ ਦਸ ਕੁ ਵਜੇ ਤੱਕ ਕਲੀਅਰ ਹੋ ਜਾਣਾ, ਪੰਦਰਾਂ ਸੋਲਾਂ ਘੰਟੇ ਰਹਿ ਗਏ ਆ। ਸੋ ਇੰਨੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।